ハリーバイクチェーンとハマレー、まマレメン ਆ ਗਈ ਆ ਗਈ ਟੋਲੀ ਟੋਲੀ ਰਾਹੁਲ ਪਿੱਛੇ ਹੋ ਆ ਗਈ ਮੈਂ ਮਾਤਾ ਜੀ ਬੰਦਾ ਕੋਲ ਜਾ ਬੜਾ ਕਿਹਾ ਨਹੀਂ ਤਾ ਸਟਾਪ ਲਾ ਕੋਈ ਨਹੀਂ ਬੰਦਾ ਮੈਨੂੰ ਜੀਵਨ ਦਾ ਮਿਲ ਰਿਹਾ ਹੈ 11ਵਾਂ ਹੈ 12ਵਾਂ ਭਾਗ ਹੈ 11ਵਾਂ ਨੂੰ ਸਨੀਵਾਰ ਤੱਕ ਬੈਂਗਲੁਰੂ ਹੈਗੇ ਨੇ ਤਰਕ ਉਸ ਸਾਈਨ ਹੈ

ਦੇਖੋ ਬੜੇ ਦੋ ਦਿਨਾਂ ਦੋ ਮਹੀਨੇ ਤਕਰੀਬਨ ਹੋ ਗਏ ਨੇ ਡੇਢ ਮਹੀਨਾ ਇੱਕ ਟ੍ਰੈਲੀ ਚੋਰ ਬੰਦਾ ਹੋਵੇ ਹਨਾ ਪਾਰਟੀ ਦੀ ਉਹਨੇ ਬਦਨਾਮ ਕਰਤੀ ਚਲੋ ਸਾਨੂੰ ਤਾਂ ਵਧੀਆ ਸਾਡੀ ਤਾਂ ਸੋਨਮਣੀ ਅਕਾਲੀ ਦਲ ਦੇ ਅਸੀਂ ਐਮਸੀ ਆ ਉਹਨੇ ਟ੍ਰੈਲੀ ਚੋਰੀ ਕਰੀਆਂ ਬਰਾਮਦੀਆਂ ਹੋ ਗਿਆ ਸਾਰਾ ਕੁਝ ਹੋ ਗਿਆ ਛੋਟੀ ਦੇ ਭੇਜਤਾ ਜਦ ਕਿ ਉਹਨੂੰ ਤਾਂ ਕੱਢਣਾ ਪਾਰਟੀ ਤੋਂ ਚਾਹੀਦਾ ਸੀ ਵੀ ਪਾਰਟੀ ਤੋਂ ਕੱਢਿਆ ਜਾਵੇ ਪਰ ਉਹ ਐਮਐਲਏ ਸਾਹਿਬ ਨੇ ਕਿਹਾ ਸੀਗਾ ਵੀ ਮੇਰੇ ਕੋਲ ਆ ਉਹਦਾ ਅਸਤੀਫਾ ਪਰ ਉਹ ਜਨ ਤੱਕ ਨਹੀਂ ਹੋਇਆ ਅਜੇ ਤੱਕ ਠੀਕ ਆ ਉਹ ਸ਼ਰੇਆਮ ਉਹ ਗਰੁੱਪਾਂ ਦੇ ਵਿੱਚ ਜਾਲੀ ਨੰਬਰ ਲੈ ਕੇ ਗੱਲਾਂ ਕਰਦਾ ਮਿੰਟਾਂ ਕਰਦਾ ਫਿਰਦਾ ਐਡ ਗੋਨ ਨੂੰ ਸੋ ਉਸ ਦੇ ਸਿਲਸਿਲੇ ਦੇ ਵਿੱਚ ਅੱਜ ਅਸੀਂ 12 ਐਮਸੀਆਂ ਨੇ ਅਸਤੀਫਾ ਦਿੱਤਾ ਆਪਦੇ ਆਪਦੇ ਅਹੁਦੇ ਤੋਂ ਕਿ ਉਹ ਬੰਦੇ ਨਾਲ ਅਸੀਂ ਕੰਮ ਨਹੀਂ ਕਰ ਸਕਦੇ ਉਹਦੇ ਨਾਲ ਰਹਿ ਨਹੀਂ ਸਕਦੇ ਉਹਨੇ ਨਾਬੇ ਦਾ ਨਾਮ ਬਦਨਾਮ ਕੀਤਾ ਐਮਸੀ ਭਾਈਚਾਰੇ ਦਾ ਨਾਮ ਬਦਨਾਮ ਕੀਤਾ ਉਹਨੇ ਤੇ ਹੁਣ ਕੀ ਪ੍ਰੋਸੈਸ ਦਿੱਤਾ ਐਮਐਲਏ ਸਾਹਿਬ ਨੇ ਦੇਖੋ ਐਮਐਲਏ ਸਾਹਿਬ ਹਜੇ ਤੱਕ ਕੋਈ ਉਹ ਨਹੀਂ ਕਿਹਾ ਕਹਿੰਦੇ ਜੀ ਦੇਖਦੇ ਆ ਉਹਨਾਂ ਨੂੰ ਫੜਾਤਾ ਅਸੀਂ ਉਹ ਕਹਿੰਦੇ ਸੀ ਵੀ ਉਹਨਾਂ ਦਾ ਅਸਤੀਫਾ ਆਇਆ ਹੋਇਆ ਪੱਪੂ ਪੰਕੇ ਦਾ ਪਰ ਅਸੀਂ ਕਿਹਾ ਵੀ ਉਹ ਜਨਤਕ ਕਰ ਦੋ ਪ੍ਰੈਸ ਬੈਠੀ ਆ ਸਾਰੀ ਉਹਦੇ ਵਿੱਚ ਜਨਤਕ ਕਰ ਦੋ ਜੇ ਆਇਆ ਹੋਇਆ ਜੀ ਆਪਾਂ ਨੂੰ ਇਸ ਵਿੱਚ ਕੀ ਆ ਪਰ ਉਹ ਟ੍ਰੈਲੀ ਚੋਰ ਦੇ ਨਾਲ ਅਸੀਂ ਕੰਮ ਨਹੀਂ ਕਰ ਸਕਦੇ ਸਾਰੇ ਤੁਹਾਨੂੰ ਭਾਈਚਾਰੇ ਨੂੰ ਵੀ ਪਤਾ ਵੀ ਸਭ ਕੁਝ ਕਿਵੇਂ ਆਪਣੇ ਨਾਂ ਦੇ ਦਾ ਨਾਮ ਉਹਨੇ ਬਦਨਾਮ ਕਰਤਾ ਸਾਰੇ ਵਰਲਡ ਦੇ ਵਿੱਚ ਸਾਰੇ ਟ੍ਰੈਲੀ ਚੋਰ ਦੇ ਨਾਮ ਹੁਣ ਜਾਣਨ ਲੱਗ ਗਏ ਨੇ ਉਹਨੂੰ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਉਹਨੂੰ ਲਾਹਿਆ ਜਾਵੇ ਜਾਂ ਕਿ ਕੁਝ ਕਰਿਆ ਜਾਵੇ ਤਾਂ ਖਿਲਾਫ ਕਾਰਵਾਈ ਹੋਵੇ ਕਿੰਨੇ ਐਮਸੀ ਨੇ ਟੋਟਲ ਤੇ ਕਿੰਨੇ ਆਨੇ ਨੇ ਦੇਖੋ 12 ਆ ਗਏ ਨੇ 9 ਆਮ ਆਦਮੀ ਨੇ ਬਾਕੀ ਅਸੀਂ ਦੋ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਕਾਂਗਰਸ ਦਾ ਤੇ ਬਾਕੀ ਜਿਹੜੀ ਕਾਂਗਰਸ ਕਾਂਗਰਸ ਦੇ ਸਾਡੇ ਭਰਾ ਨੇ ਐਮਸੀ ਉਹ ਵੀ ਨਾਲੇ ਨੇ ਉਹ ਦੇਖੋ ਇਹਨਾਂ ਨਾਲ ਤਾਂ ਚੱਲਣਗੇ ਨਹੀਂ ਉਹ ਟਰੈਲੀ ਚੋਰ ਨਾਲ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਆ ਨਿੱਕੂ ਜੀ ਨੂੰ ਬੇਨਤੀ ਕਰਦੇ ਆ ਭਾਜਪਾ ਨੂੰ ਬੇਨਤੀ ਕਰਦੇ ਆ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਆਓ ਇੱਥੇ ਇੱਕ ਜੁਟ ਹੋਈਏ ਇਸ ਟਰੈਲੀ ਚੋਰ ਨੂੰ ਇੱਥੋਂ ਭਜਾਓ 15 9 2025 ਨੂੰ ਸੀ ਜਿਹੜਾ ਸਰਦਾਰ ਗੁਰਦੇਵ ਸਿੰਘ ਦੇ ਮਾਨ ਜੀ ਨੇ ਕਮਿਟਮੈਂਟ ਕੀਤੀ ਸੀ ਕਿਉਂਕਿ ਉਹ ਇਸ ਸ਼ਹਿਰ ਦੇ ਚੁਣੇ ਹੋਏ ਨੁਮਾਇੰਦੇ ਨੇ 2 ਲੱਖ VOTER ਦੀ ਨਮਾਇੰਦਗੀ ਕਰਦੇ ਨੇ ਅਸੀਂ ਉਹਨਾਂ ਤੇ ਵਿਸ਼ਵਾਸ ਕਰਕੇ ਆਪਣਾ No Confidence Motion ਦੀ ਜਿਹੜਾ ਵਾਪਸ ਲਿਆ ਦੀ ਉਹਨਾਂ ਨੇ ਕਹਿਣ ਤੇ ਉਹਨਾਂ ਨੇ ਕਿਹਾ ਸੀ ਵੀ ਮੇਰੇ ਕੋਲ ਅਸਤੀਫਾ ਆ ਚੁੱਕਿਆ ਮੈਂ 5-4 ਦਿਨ ਦੇ ਵਿੱਚ ਮਨਜ਼ੂਰ ਕਰਾਵਾਂ ਮਗਰ ਪਿਛਲੇ 2 ਮਹੀਨੇ ਤੋਂ ਅਸੀਂ ਵਾਰ-ਵਾਰ ਬੇਨਤੀਆਂ ਕਰਦੇ ਰਹੇ ਵੀ ਸਰ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਾਇਆ ਜਾਵੇ ਪਰੰਤੂ ਉਸ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ ਅਸੀਂ ਉਸ ਦਿਨ ਜਨਤਾ ਦੇ ਸਾਹਮਣੇ ਇੱਕ ਵਾਅਦਾ ਕੀਤਾ ਸੀ ਨਾਭਾ ਸ਼ਹਿਰ ਵਾਸੀਆਂ ਦੇ ਲਈ ਜਿਨ੍ਹਾਂ ਵਾੜਾਂ ਦੇ ਵਿੱਚ ਸਾਨੂੰ ਵੋਟਾਂ ਪਾਈਆਂ ਨੇ ਵੀ ਜੇਕਰ ਉਹਦਾ ਅਸਤੀਫਾ ਨਹੀਂ ਲਿਆ ਜਾਂਦਾ ਤਾਂ ਅਸੀਂ ਸਮੂਹਿਕ ਤੌਰ ਤੇ ਐਮ ਐਲ ਏ ਸਾਹਿਬ ਤੁਹਾਨੂੰ ਅਸੀਂ ਸਾਡੇ ਅਸਤੀਫੇ ਦੇ ਦਾਂਗੇ ਜੋ ਅਸੀਂ ਅੱਜ ਕਿਹਾ ਸੀ ਉਸ ਦਿਨ ਉਹ ਅਸੀਂ ਪੂਰਾ ਕੀਤਾ ਹੁਣ ਜੋ ਵੀ ਅਗਲੀ ਕਾਰਵਾਈ ਹੋਊਗੀ ਉਹਨੂੰ ਅਸੀਂ ਫੇਸ ਕਰਾਂ ਐਮ ਐਲ ਏ ਸਾਹਿਬ ਨੇ ਕਿਹਾ ਜੀ ਪਹਿਲਾਂ ਤਾਂ ਕਿਹਾ ਸਾਨੂੰ ਵੀ ਕੋਈ ਨਹੀਂ ਮੈਂ ਉਹਦਾ ਅਸਤੀਫਾ ਲੈ ਲੈਣਾ ਆਜ ਮੇਰੇ ਕੋਲ ਅਸਤੀਫਾ ਉਹਦਾ ਆ ਚੁੱਕਿਆ ਮੈਂ 1-2 ਦਿਨ ਦੇ ਵਿੱਚ ਮਨਜ਼ੂਰ ਕਰਾ ਦਿੰਦਾ ਉਸ ਤੋਂ ਬਾਅਦ ਅਸੀਂ ਆਪ ਸਾਡੇ ਸਮੂਹਿਕ ਤੌਰ ਤੇ ਅਸਤੀਫੇ ਦੇਤੇ ਐਮਐਲਏ ਸਾਹ ਨੂੰ ਜੇ ਉਹਨਾਂ ਨੇ ਸਾਡੇ 12 ਬੰਦਿਆਂ ਦੇ ਅਸਤੀਫੇ ਮਨਜ਼ੂਰ ਕਰਾ ਦੇਣ ਨਹੀਂ ਉਹ ਇੱਕ ਬੰਦੇ ਨੂੰ ਜੇ ਚੂਜ਼ ਕਰਦੇ ਨੇ ਤਾਂ ਉਹਦਾ ਅਸਤੀਫਾ ਜਾਂ ਉਹਦਾ ਕਰਾ ਦੇਣ ਜਾਂ ਸਾਡਾ ਕਰਾ ਦੇਣ ਕਿਉਂਕਿ ਰੌਣਾਂ ਵਾਲੇ ਟਾਈਮ 'ਚ ਕੰਮਕਾਰ ਵੀ ਟੱਪ ਹੋ ਜਾਣਗੇ ਬਿਲਕੁਲ ਜੀ ਇਹ ਕਮੇਟੀ ਅੱਜ ਤਕਰੀਬਨ ਲਗਭਗ ਭੰਗ ਹੀ ਸਮਝੀ ਜਾਊਗੀ ਸ਼ਾਇਦ ਅਸੀਂ ਮੰਗ ਕਰਾਂਗੇ ਵੀ ਇੱਥੇ ਐਡਮਿਨਿਸਟ੍ਰੇਸ਼ਨ ਲਾਇਆ ਜਾਵੇ ਦੇਖੋ ਜੀ ਮੇਰੇ ਮੈਡਮ ਰੋਜੀ 나ਗਪਾਲ ਕਾਉਂਸਲਰ ਨੇ ਵਾਰਡ ਨੰਬਰ 23 ਦੇ ਤੇ ਅਸੀਂ ਬੇਨਤੀ ਕੀਤੀ ਸੀ ਐਮਐਲਏ ਸਾਹਿਬ ਨੂੰ ਵੀ ਸਰ ਜਨਤਕ ਕੀਤਾ ਜਾਵੇ ਅਸਤੀਫੇ ਦਾ ਜਨਤਕ ਹੋਇਆ ਨਹੀਂ ਅਸੀਂ ਐਮਸੀ ਪਰ ਤੋਂ ਅਸਤੀਫਾ ਦਿੱਤਾ ਨਾ ਕਿ ਪਾਰਟੀ ਤੋਂ ਅਸੀਂ ਸੀਐਮ ਸਾਹਿਬ ਨੂੰ ਵੀ ਮਿਲਾਂਗੇ ਹੁਣ ਇਸ ਵਿਸ਼ੇ ਤੇ ਅਸੀਂ ਡਿਮਾਂਡ ਕਰਦੇ ਸੀਗੇ ਵੀ ਜਿਹੜਾ ਪੱਪੂ ਆ ਤੇ ਸੁਜਾਤਾ ਚਾਹਵਲਾ ਦਾ ਅਸਤੀਫਾ ਲਿਆ ਜਾਵੇ ਹੁਣ ਨਹੀਂ ਹੁਣ ਤੱਕ ਸਾਨੂੰ ਜਨਤਾ ਕੀਤਾ ਨਹੀਂ ਅਸੀਂ ਇਸ ਕਰਕੇ ਅਸੀਂ ਆਪਣਾ ਅਸਤੀਫਾ ਦੇ ਪਾਰਟੀ ਦੇ ਨਾਲ ਆ ਜੀ ਗੱਲ ਹੋਈ ਸੀ ਕਿ ਮੰਗ ਕਰ ਰਹੀ ਸੀ ਤਾਂ ਕੀ ਕਹਿੰਦੇ ਵਿਧਾਇਕ ਸਾਹਿਬ ਵਿਧਾਇਕ ਸਾਹਿਬ ਕਹਿੰਦੇ ਨੇ ਵੀ ਮੇਰੇ ਲਵੇ ਆ ਜੀ ਜਨਤਾ ਕੀਤਾ ਨਹੀਂ ਅਜੇ ਤੱਕ ਹੁਣ ਅਸੀਂ ਆਪਣਾ ਅਸਤੀਫਾ 12 ਐਮਸੀ ਨੇ ਆਪਣਾ ਅਸਤੀਫਾ ਦੇ ਦਿੱਤਾ ਐਮਐਲਏ ਸਾਹਿਬ ਨੂੰ ਆਹ ਪਾਰਟੀ ਦੇ ਕਿੰਨੇ ਨੇ ਜੀ ਤੁਹਾਡੇ ਆਮ ਆਦਮੀ ਪਾਰਟੀ ਦੇ ਵਿੱਚ 12 ਚ 9 ਆ ਜੀ 9 ਹਾਂਜੀ ਬਾਕੀ ਅਕਾਲੀ ਦਲ ਕਾਂਗਰਸ ਇੱਕ ਅਕਾਲੀ ਦਲ ਦਾ ਇੱਕ ਕਾਂਗਰਸ ਦਾ ਮੈਂ ਨਵਾਦਾ ਸਰੋਆਲੇ 40 ਸਤੰਬਰ ਨੂੰ ਐਮਐਲਏ ਸਾਹਿਬ ਕਹਿੰਦੇ ਵੀ ਮੇਰੇ ਲਈ ਆਗਾ ਹਸਪਤਾਲ ਜਾਂਦਾ ਕਰ ਦੇਣਗੇ ਅਹ ਵੀ ਪਿਛਲੇ ਦਿਨੀ तकरीबन 2-3 ਮਹੀਨੇ ਪਹਿਲਾਂ ਇੱਕ ਘਟਨਾ ਹੋਈ ਸੀਗੀ ਤੇ ਸਾਡੇ ਜਿਹੜੇ ਸੁਜਾਤਾ ਚਾਵਲਾ ਨੂੰ ਦੇ ਪ੍ਰਤੀ ਪੰਕਜ ਪੱਪੂ ਦੇ ਉੱਪਰ ਐਲੀਗੇਸ਼ਨ ਲੱਗਿਆ ਸੀਗਾ ਕਿ ਇਹਨਾਂ ਨੇ ਟਰਾਲੀ ਚੋਰੀ ਦੇ ਵਿੱਚ ਇਹਨਾਂ ਦਾ ਹੱਥ ਆਇਆ ਜਾਂ ਕੁਝ ਟਾਇਰ ਮੇਲੇ ਸੀਗਾ ਤੇ ਉਹਦੇ ਖਿਲਾਫ ਕਿਸਾਨ ਭਰਾਵਾਂ ਨੇ ਧਰਨਾ ਵੀ ਲਾਇਆ ਸੀਗਾ ਔਰ ਉਹਨਾਂ ਦੇ ਉੱਪਰ ਮੈਂ ਆਪ ਕਹਿ ਕੇ ਪਪੂ ਪੰਕਜੁਰਾਂ ਤੇ ਜਿਹੜੇ ਨੇ ਮਨੀਸ਼ ਕੁਮਾਰ ਉਹਨਾਂ ਦਾ ਨਾਂ ਜੀ ਉਹਨਾਂ ਤੇ ਪਰਚਾ ਜਿਹੜਾ ਕਰਵਾਇਆ ਸੀਗਾ ਚਲੋ ਉਸ ਤੋਂ ਬਾਅਦ ਕੋਰਟ ਦੇ ਵਿੱਚ ਉਹਨਾਂ ਨੇ ਪੇਸ਼ੀ ਲਾਈ ਕੋਰਟ ਨੇ ਉਹਨਾਂ ਨੂੰ ਪੇਸ਼ੀ ਦਿੱਤੀ ਉਹ ਕਾਨੂੰਨ ਦਾ ਕੰਮ ਹੈ ਜੀ ਤੇ ਜੇ ਉਹਨਾਂ ਨੇ ਕੁਝ ਕੀਤਾ ਤਾਂ ਕਾਨੂੰਨ ਉਹਨ ਸਜ਼ਾ ਦੇਊਗਾ ਜੀ ਤਾਂ ਜਿਹੜੇ ਸਾਡੇ ਐਮਸੀ ਭਰਾ ਨੇ ਇਹਨਾਂ ਨੇ ਮੰਗ ਕੀਤੀ ਸੀ ਇਹਦੇ ਵਿੱਚੋਂ ਤਕਰੀਬਨ ਤਕਰੀਬਨ ਅਕਾਲੀ ਦਲ ਦੇ ਵੀ ਨੇ ਜੀ ਔਰ ਇੱਕ ਦੋ ਕਾਂਗਰਸ ਚੋਂ ਕੱਢੇ ਹੋਏ ਨੇ ਜੀ ਠੀਕ ਹੈ ਉਹਨਾਂ ਦੇ ਸਾਰਿਆਂ ਦਾ ਲਿਖਤੀ ਰੂਪ ਦੇ ਵਿੱਚ ਆਸ ਵੀ ਤੁਸੀਂ ਇਹਨਾਂ ਦਾ ਅਸਤੀਫਾ ਲਾਓ ਕਿਸਾਨਾਂ ਦੀ ਭਾਵਨਾਵਾਂ ਤੇ ਨਾਬਾ ਦੀ ਭਾਵਨਾਵਾਂ ਦੇਖ ਦਿਓ ਅਸਤੀਫਾ ਮੇਰੇ ਕੋਲ ਹੈ ਮੈਂ ਮੈਂ ਇਹ ਗੱਲ ਕਹੀ ਸੀ ਮੈਂ ਇਹ ਗੱਲ ਕਹੀ ਸੀ ਵੀ ਮੇਰੇ ਕੋਲੇ ਅਸਤੀਫਾ ਆ ਗਿਆ ਜੀ ਮੇਰੇ ਕੋਲੇ ਉਹਦਾ ਅਸਤੀਫਾ ਆਲਰੇਡੀ ਹੈ ਠੀਕ ਹੈ ਜੀ ਤੇ ਉਹ ਕਹਿੰਦੇ ਵੀ ਜਾਂ ਅਸਤੀਫਾ ਲਓ ਜਾਂ ਫਿਰ ਜਿਹੜਾ ਜੀ ਇਹਨਾਂ ਨੂੰ ਜਿਹੜਾ ਸਾਡਾ ਅਸਤੀਫਾ ਜਿਹੜਾ ਉਹ ਮਨਜ਼ੂਰ ਕੀਤਾ ਜਾਵੇ ਉਹਨਾਂ ਨੇ ਮੇਰੇ ਨਾਂ ਤੇ ਲਿਖ ਕੇ ਮੈਨੂੰ ਅੱਜ ਦੇ ਕੇ ਗਏ ਨੇ ਜੀ ਤੇ ਮੈਂ ਉਹ ਉਹਨਾਂ ਨੂੰ ਸੁਜਾਤਾ ਚਾਵਲਾ ਤੇ ਪੰਕਜ ਹੋਰ ਨੂੰ ਵੱਖਰੀ ਤੌਰ ਤੇ ਗੱਲ ਕਰਨਗੇ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਇਹ ਗੱਲ ਹੋਈ ਤਾਂ ਅਸੀਂ ਉਹਨਾਂ ਨੂੰ ਛੁੱਟੀ ਤੇ ਭੇਜਤਾ ਸੀ ਔਰ ਉਹਨਾਂ ਦਾ ਉਸ ਤੋਂ ਬਾਅਦ ਅਸੀਂ ਅਸਤੀਫਾ ਜਿਹੜਾ ਲੈ ਲਿਆ ਸੀਗਾ ਉਹਨਾਂ ਦਾ ਸੁਜਾਤਾ ਚਾਵਲਾ ਇਹਨਾਂ ਨੇ ਜਿਹੜੇ ਮਨਜ਼ੂਰ ਕੀਤੇ ਜਾਣਗੇ ਕੀ ਇਹਨਾਂ ਨੇ ਨਹੀਂ ਇਹਨਾਂ ਨੇ ਵਿੱਚ ਲਿਖਿਆ ਨਾ ਜੀ ਵੀ ਜਦੋਂ ਅਸਤੀਫਾ ਲਓ ਜੇ ਨਹੀਂ ਲੈਂਦੇ ਫਿਰ ਅਸੀਂ ਸਾਡਾ ਸੇਵਾ ਮंजੂਰਟਾ ਜਾਵੇ। ਹਾਸਪਲਰ ਨੇ ਇਹ ਗੱਲ ਲਿਖੀ ਆ ਵੀ ਜਦੋਂ ਸਾਡੇ 11% ਮਜੂਰ ਜਾਣਾ ਉਸ ਜਤਾ ਚਾਵਲਾ ਅਸਤੀਫਾ ਹਾਂ ਜੀ ਹਾਂ ਜੀ ਸੁਜਤਾ ਚਾਵਲਾ ਮੈਂ ਜਤਾ ਚਾਵਲਾ ਦਾ ਮੇਰੇ ਕੋਲ ਆਲਰੇਡੀ ਅਸਤੀਫਾ ਜਿਹੜਾ ਜੀ ਉਹ ਆਇਆ ਹਿਆ। ਠੀਕ ਹੈ ਜੀ ਇਹ ਗੱਲ ਨਿਬੜੀ ਜੀ। ਅਸੀਂ ਫਿਰ ਨਗਰ ਕੌਂਸਲ ਚ ਲਾਉਣ ਲਈ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ ਮੈਡਮ ਜਿਹੜੇ ਨੇ ਸਾਨੀ ਸਾਹਿਬ ਉਹਨਾਂ ਦੇ ਵਾਈਫ ਨੇ ਜਿਹੜੇ ਆਮਰਜੀਤ ਕੌਰ ਜੀ ਬੀਬੀ ਉਹਨਾਂ ਨੂੰ ਅਸੀਂ ਜਿਹੜਾ ਜੀ ਕਾਰਜਕਾਰੀ ਪ੍ਰਧਾਨ ਅਸੀਂ ਉਹਨਾਂ ਨੂੰ ਲਾਤਾ ਸੀਗਾ ਜਿਨ੍ਹਾਂ ਨੇ ਪਿਛਲੇ 2 ਮਹੀਨੇ ਤੋਂ ਸੇਵਾ ਕਰ ਰਿਆ ਅੱਜ ਅਸੀਂ ਕੀ ਕਰ ਰਹੇ ਹਾਂ ਕਿ ਉਹਨਾਂ ਨੂੰ ਅਸੀਂ ਕਹਿਆ ਸੀ ਵੀ ਤੁਹਾਡੀ ਸੇਵਾ 2 ਮਹੀਨੇ ਦੀ ਪ੍ਰਵਾਨ ਹੋ ਗਈ ਤੇ ਹੁਣ ਅਸੀਂ ਜਿਹੜੇ ਆਪਣੇ ਖੰਨਾ ਸਾਹਿਬ ਨੇ ਠੀਕ ਹੈ ਜੀ ਅਮਨਦੀਪ ਸਿੰਘ ਖੰਨਾ ਉਹਨਾਂ ਦੇ بیٹے ਜਿਹੜੇ ਨੇ ਜਸਦੀਪ ਖੰਡਾ ਉਹਨਾਂ ਨੂੰ ਅਸੀਂ ਉਹ ਉਮੀਦ ਪ੍ਰਧਾਨ ਸੀਗੇ ਤੇ ਉਹਨਾਂ ਨੂੰ ਅਸੀਂ ਜਿਹੜਾ ਜੀ ਨਗਰ ਕੌਂਸਲ ਨਾਪਾ ਦਾ ਕੰਮ ਜਿਹੜਾ ਹੈ ਜੀ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਅੱਜ ਉਹਨਾਂ ਨੂੰ ਸੌਂਪ ਰਹੇ ਹਾਂ ਔਰ ਮੈਂ ਇੱਕ ਪਿਛਾਹ ਦੋਣਾ ਜੀ ਕਿਉਂਕਿ ਟੈਂਡਰ ਲੱਗ ਰਹੇ ਨੇ ਕੰਮ ਹੋਣ ਵਾਲੇ ਨੇ ਇਲੈਕਸ਼ਨ ਸਾਰਿਆਂ ਦੇ ਅੱਗੇ ਖੜੀ ਆ ਤੇ ਕੋਈ ਪੱਖਪਾਤ ਨਹੀਂ ਹੈ ਕੋਈ ਐਮਸੀ ਮੇਰੇ ਨਾਲ ਹੈ ਜਾਂ ਨਹੀਂ ਹੈ ਮੇਰੇ ਮਨ 'ਚ ਕੋਈ ਇਦਾਂ ਦੀ ਕੋਈ ਵੈਰ ਵਿਰੋਧ ਨਹੀਂ ਹੈ ਕਿਸੇ ਖਿਲਾਫ ਤੇ ਸਾਰਿਆਂ ਦੇ ਕੰਮ ਜਿਹੜੇ ਆ ਜੀ ਸਾਰਿਆਂ ਦੇ ਕੰਮ ਜਿਹੜੇ ਆ ਉਹ ਬਰਾਬਰ ਕੀਤੇ ਜਾਣਗੇ ਬਾਕੀ ਜਿਹੜਾ ਅਸਤੀਫਾ ਮੈਨੂੰ ਦੇ ਕੇ ਗਏ ਨੇ ਉਹਨਾਂ ਦਾ ਇਹ ਸੀ ਵੀ ਜਦਾ ਅਸਤੀਫਾ ਲਓ ਮੈਂ ਦੁਬਾਰਾ ਫਿਰ ਕਲਿੱਕ ਕਰ ਦੇਣਾ ਉਹ ਅਸਤੀਫਾ ਆ ਗਿਆ ਜੀ ਠੀਕ ਹੈ ਜੀ ਵੀ ਜਾਂ ਫਿਰ ਸਾਡਾ ਚਾਹਲਾ ਮੈਂ ਸਮਝਾ ਜਨਤਕ ਕਰੋਗੇ ਹਾਂ ਬਿਲਕੁਲ ਜੀ ਬਿਲਕੁਲ ਜੀ ਮਜੂਰ ਹੋਊਗਾ ਜੇ ਫਿਰ ਅਸਤੀਫਾ ਜਟ ਕੇ ਕੇ ਕਹਿੰਦੇ ਕੀ ਜੀ ਜੇ ਅਸਤੀਫਾ ਦੇ ਕੇ ਕਹਿੰਦੇ ਕਾਉਂਸਲਰ ਨੀ ਤਾ ਗਵਰਨਮੈਂਟ ਦੀ ਦੇਖੋ ਰਾਜਨੀਤੀ ਦੇ ਵਿੱਚ ਕੀ ਹੁੰਦਾ ਜੀ ਮੇਰੀ ਗੱਲ ਸੁਣੋ ਮਤਲਬ ਮੈਂ ਹੁਣ ਮੈਨੂੰ ਵੀ 3-3 ਸਾਲ ਹੋ ਗਏ ਐ ਐਮਐਲਏ ਬਣਿਆ ਨੂੰ ਇਹਨਾਂ ਦੇ ਵਿੱਚੋਂ ਕਈ ਦੋ-ਦੋ ਤਿੰਨ-ਤਿੰਨ ਚਾਰ-ਚਾਰ ਵਾਰ ਐਮਸੀ ਨੇ ਕਾਉਂਸਲਰ ਨੇ ਠੀਕ ਹੈ ਜੀ ਉਹ ਆਪ ਦੀ ਸਕੀਮ ਲਾਉਣ ਨੂੰ ਕਹਿੰਦੇ ਸੀ ਵੀ ਅਸੀਂ ਆਪਾਂ ਅੰਦਰ ਖਾਤੇ ਕੋਈ ਪ੍ਰਧਾਨ ਬਣਾ ਲਾਂਗੇ ਇਦਾਂ ਇਦਾਂ ਦਾ ਕੁਝ ਨਹੀਂ ਹੁੰਦਾ ਜਦ ਤੱਕ ਸਰਕਾਰ ਜਿਹੜੀ ਹੈ ਨਾ ਜੀ ਸਰਕਾਰ ਨੇ ਦੇਖਣੀ ਹੈ ਲੋਕਾਂ ਦੀ ਭਾਵਨਾ ਸਰਕਾਰ ਨੇ ਦੇਖਣੀ ਹੈ ਮੇਰੀ ਜ਼ਿੰਮੇਵਾਰੀ ਹੈ ਨਾਪਾ ਤੇ ਲੋਕਾਂ ਦੀ ਭਾਵਨਾ ਦੀ ਕਦਰ ਕਰਨਾ ਅਸੀਂ ਦੇਖਣਾ ਕਿ ਲੋਕਾਂ ਦਾ ਕੰਮ ਕਿਵੇਂ ਅਸੀਂ ਬੈਸਟ ਕਰ ਸਕਦੇ ਹਾਂ ਕਿਵੇਂ ਵਾਰਡਾਂ ਦੇ ਵਿੱਚ ਕੰਮ ਕਰਨਾ ਉਹ ਸਾਰਾ ਉਹ ਉਹ ਦੇਖ ਕੇ ਅਸੀਂ ਆਪਣੀ ਰਣਨੀਤੀ ਮੁਤਾਬਕ ਕੰਮ ਕਰ ਰਹੇ ਹਾਂ ਜੀ ਟੈਂਡਰ ਲੱਗ ਰਹੇ ਨੇ